ਠੀਕ ਹੈ। ਚੁੱਪ ਕਰ ਬਈ ਓਏ।
ਢਾਹ ਨਿਕਲੇ ਸੀਨੇ ਚੋਂ ਜਦੋਂ ਜੱਟ ਫਾਹਾ ਲਾ ਕੇ ਮਰਦਾ। ਜਾਂ ਧੀ ਦੇ ਵਿਆਹ ਮੌਕੇ ਬਾਪੂ ਬੈਂਕਾਂ ਦੇ ਵਿੱਚ ਖੜਦਾ। ਬੇਬੱਸ ਲਾਚਾਰ ਤਾਈਂ ਦਬਕੇ ਵੱਜਦੇ ਨਿੱਤ ਸਰਕਾਰੀ। ਅੰਨਦਾਤਾ ਭਾਰਤ ਦਾ ਲੋਕੋ ਹੋ ਗਿਆ ਅੱਜ ਭਿਖਾਰੀ। ਅੰਨਦਾਤਾ ਦੇਸ ਦਾ ਵੀਰ ਨੂੰ ਕਰਤਾ ਅੱਜ ਭਿਖਾਰੀ। ਅੱਜ ਦੁਸ਼ਮਣ ਬਣ ਬੈਠੇ ਸਾਡੇ ਆਪਣੇ ਤਖਤ ਬਹਾਏ। ਕਰ ਵਾਅਦੇ ਮੁੱਕਰ ਗਏ, ਉੱਪਰੋਂ ਦੁੱਗਣੇ ਟੈਕਸ ਲਾਏ। ਮਰਿਆਂ ਦੇ ਮਾਸ ਤਾਈਂ ਆ ਗਏ ਕਰਕੇ ਲਗੜ ਤਿਆਰੀ। ਅੰਨਦਾਤਾ ਭਾਰਤ ਦਾ ਲੋਕੋ ਹੋ ਗਿਆ ਅੱਜ ਭਿਖਾਰੀ। ਅੰਨਦਾਤਾ ਦੇਸ ਦਾ ਵੀਰ ਨੂੰ ਕਰਤਾ ਅੱਜ ਭਿਖਾਰੀ। ਰਾਹ ਦੇਸ ਤਰੱਕੀ ਦੇ ਇਹ ਲੀਡਰ ਕਰਦੇ ਵਾਅਦੇ ਵੱਡੇ। ਅਸੀਂ ਹੱਥ ਬੇਗਾਨਿਆਂ ਦੇ ਪਏ ਆਂ ਕਰਜ਼ਿਆਂ ਦੇ ਵਿੱਚ ਦੱਬੇ। ਘਾਟੇ ਵਿੱਚ ਸਦੀਆਂ ਤੋਂ ਸਾਡੀ ਕੀ ਸੋਹਣੀ ਕਿਹਾੜੀ। ਅੰਨਦਾਤਾ ਭਾਰਤ ਦਾ ਲੋਕੋ ਹੋ ਗਿਆ ਅੱਜ ਭਿਖਾਰੀ। ਅੰਨਦਾਤਾ ਦੇਸ ਦਾ ਵੀਰ ਨੂੰ ਕਰਤਾ ਅੱਜ ਭਿਖਾਰੀ।
ਠੰਡ ਲੱਗਣ ਲੱਗ ਗਈ ਭਾਈ।
ਸਿਰ ਸੱਪਾਂ ਦੇ ਮਿੱਧਦੇ ਕਰਕੇ ਫਿਰਦੇ ਆ ਖੂਬ ਪੜ੍ਹਾਈ। ਸਾਡੀ ਜਾਤ ਕਲੱਲੀ ਐ, ਕਿਸੇ ਵੀ ਕੋਟੇ ਵਿੱਚ ਨਹੀਂ ਆਈ। ਕਈ ਪੀਸ ਭਰੇ ਮਰ ਗਏ, ਸਾਡੀ ਚੰਦਰੀ ਐ ਕਿਸਮਤ ਹਾਰੀ। ਅੰਨਦਾਤਾ ਭਾਰਤ ਦਾ ਲੋਕੋ ਹੋ ਗਿਆ ਅੱਜ ਭਿਖਾਰੀ। ਅੰਨਦਾਤਾ ਦੇਸ ਦਾ ਵੀਰ ਨੂੰ ਕਰਤਾ ਅੱਜ ਭਿਖਾਰੀ।
ਉਹ ਸਾਨੂੰ ਘੂਰਦੀ ਐ ਜਿਹੜੀ ਇੱਕ ਮਰਲੇ ਦੀ ਹੱਟੀ। ਅਸੀਂ ਮਾਲਕ ਕਿੱਲਿਆਂ ਦੇ, ਬੈਠੇ ਸਿਰ ਪੈਰਾਂ ਵਿੱਚ ਰੱਖੀ। ਪਿੱਪਲੀ ਵਾਲਾ ਬਰਾੜਾ ਓਏ, ਇਹ ਤੂੰ ਵਧੀਆ ਹੀ ਸੋਚ ਵਿਚਾਰੀ। ਅੰਨਦਾਤਾ ਭਾਰਤ ਦਾ ਲੋਕੋ ਹੋ ਗਿਆ ਅੱਜ ਭਿਖਾਰੀ। ਅੰਨਦਾਤਾ ਦੇਸ਼ ਦਾ ਵੀਰ ਨੂੰ ਕਰਤਾ ਅੱਜ ਭਿਖਾਰੀ। ਗੰਦੀਆਂ ਸਰਕਾਰਾਂ ਨੇ ਦੇਸ਼ ਦੇ ਅੰਨਦਾਤੇ ਨੇ ਪੀੜੇ। ਮਾਰਨ ਗੱਪ ਸਟੇਜਾਂ ਤੇ, ਪੈਣਗੇ ਜੀਭਾਂ ਦੇ ਵਿੱਚ ਕੀੜੇ। ਇਸ ਮੋਦੀ ਝੁੰਡਲੀ ਨੂੰ ਚਲਦੀ ਕਰਾਂਗੇ ਐਤਕੀਂ ਵਾਰੀ। ਮੈਂ ਅਰਜ਼ ਕਰਾਂ ਤੁਹਾਨੂੰ, ਹਾਜ਼ਰੀ ਯੂਨੀਅਨ ਦੇ ਵਿੱਚ ਭਰਿਓ। ਰਾਹ ਪਾਓ ਸੰਘਰਸ਼ਾਂ ਦੇ, ਕੋਈ ਖੁਦਕੁਸ਼ੀਆਂ ਨਾ ਕਰਿਓ। ਗੰਦੀਆਂ ਸਰਕਾਰਾਂ ਦੇ ਰਲ ਕੇ ਮਾਰੋ ਸੱਟ ਕਰਾਰੀ।